ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ D.M.C. Hospital ਲੁਧਿਆਣੇ ਆਏ ਸੀ ਅੱਜ। ਸਾਡੇ ਭੈਣ ਨੇ ਖੰਨੇ ਤੋਂ, ਇਹਨਾਂ ਦੇ ਬੇਟਾ ਨੇ, ਉਹਨਾਂ ਦੇ ਵਿਚਾਰੇ ਦੇ ਕਰੰਟ ਲੱਗਣ ਨਾਲ ਇੱਕ ਬਾਂਹ, ਬਾਹਾਂ ਦੋਨੇ ਤੇ ਇੱਕ ਲੱਤ ਕੱਟਣੀ ਪੈ ਗਈ ਸੀ। ਸਾਨੂੰ Shri Guru Nanak Dev Ji Trust Italy ਵਾਲੇ ਵੀਰਾਂ ਭੈਣਾਂ ਨੇ ਉਣਾਨਵੇਂ ਹਜ਼ਾਰ ਪੰਜ ਸੌ ਰੁਪਈਆ ਇਹਨਾਂ ਦੀ ਮਦਦ ਲਈ ਭੇਜਿਆ ਸੀਗਾ ਤੇ ਹੋਰ ਸੇਵਾ ਦੀ ਲੋੜ ਹੋਈ ਤਾਂ ਹੋਰ ਭੇਜ ਦੇਣਗੇ। ਅਸੀਂ ਵੀਰ ਭੈਣਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਜਿਨ੍ਹਾਂ ਵੀਰਾਂ ਭੈਣਾਂ ਨੇ ਸੇਵਾ ਭੇਜੀ ਹੈ ਵੀ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਤੁਸੀਂ ਵੀ ਧੰਨਵਾਦ ਕਰਦੇ ਹਾਂ। ਨੇੜੇ ਲਿਆ।
ਜਿਨ੍ਹਾਂ ਨੇ ਸਾਡੀ ਹੈਲਪ ਕੀਤੀ, ਉਹਨਾਂ ਸਾਰਿਆਂ ਦਾ ਧੰਨਵਾਦ। ਮੇਰੇ ਬੱਚੇ ਲਈ ਇੰਨਾ ਸੋਚਿਆ ਉਹਨਾਂ ਨੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।